DNTV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੀ ਆਪਣੀ ਦੀਪ ਨਿਮਾਣੀ ਅੱਜ ਪਹੁੰਚੀ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਬੱਲੋ ਦੇ ਵਿੱਚ। ਆਪਾਂ ਖੜੇ ਹਾਂ ਇੱਥੇ ਇੱਕ ਕਿਸਾਨ ਵੀਰ ਦੇ ਖੇਤ ਦੇ ਵਿੱਚ, ਗੱਲਬਾਤ ਕਰਦੇ ਹਾਂ। ਅੱਜ ਕੱਲ ਜੋ ਪਰਾਲੀ ਦੇ ਸਾੜਨ ਦੇ ਕਾਰਨ ਸਾਡਾ ਐਨਵਾਇਰਮੈਂਟ ਆ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਤੋ ਜਿਹੜੇ ਇਹ ਵੀਰ ਨੇ ਇੱਕ ਵੱਖਰਾ ਉਪਰਾਲਾ ਕੀਤਾਗਾ ਕਿ ਪਰਾਲੀ ਨੂੰ ਨਾ ਸਾੜਿਆ ਜਾਵੇ ਤੇ ਜਿਹੜੀਆਂ ਪਰਾਲੀ ਦੀਆਂ ਗੱਠਾਂ ਬਣਾ ਕੇ ਜਿਹੜੀਆਂ ਅੱਗੇ ਇਹਨਾਂ ਨੂੰ ਡਿਸਟ੍ਰੀਬਿਊਟ ਕੀਤਾ ਜਾਵੇ। ਤਾਂ ਬਾਈ ਜੀ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸਵਾਗਤ ਹੈ ਸਾਡੇ ਵੱਲੋਂ ਸਾਡੇ ਚੈਨਲ ਤੇ।
ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਪਲਵਿੰਦਰ ਸਿੰਘ ਜੀ, ਪਿੰਡ ਮੇਰਾ ਬੱਲੋ ਹੈ ਜੀ, ਜ਼ਿਲ੍ਹਾ ਮੇਰਾ ਬਠਿੰਡਾ, ਹਲਕਾ ਮੇਰਾ ਮੌੜ ਪੈਂਦਾ ਜੀ ਮੈਨੂੰ।
ਤੇ ਬਾਈ ਜੀ, ਇਹ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਵੀ ਜਿਹੜੇ ਹੁਣ ਬਾਕੀ ਤੁਹਾਡੇ ਆਸੇ-ਪਾਸੇ ਮੈਂ ਦੇਖਿਆਗਾ, ਜਿਵੇਂ ਅੱਜ ਦਾ ਜਾਇਜ਼ਾ ਲਿਆ ਵੀ ਆਸੇ-ਪਾਸੇ ਤੁਹਾਡੇ ਅੱਗ ਲੱਗੀ ਪਈ ਆ ਚਾਰ ਚੁਫੇਰੇ, ਤੇ ਤੁਸੀਂ ਇਹ ਮਨ ਦੇ ਵਿੱਚ ਤੁਹਾਡੇ ਕਿਵੇਂ ਆਇਆ ਵੀ ਜਾਂ ਮੈਂ ਪਰਾਲੀ ਦੀਆਂ ਗੱਠਾਂ ਹੀ ਬਣਾਉਣੀਆਂ ਨੇ?
ਇਹ ਜੀ ਵਾਤਾਵਰਨ ਇਹਦੇ ਨਾਲ ਬਹੁਤ ਜ਼ਿਆਦਾ ਦੂਸ਼ਿਤ ਹੁੰਦਾ ਹੈਗਾ ਤੇ ਜਿਹੜੇ ਪੰਛੀ ਨੇ ਉਹਨਾਂ ਤੇ ਵੀ ਅਸਰ ਪੈਂਦਾ, ਜਿਹੜੇ ਬਜ਼ੁਰਗ ਨੇ ਸਾਡੇ ਉਹਨਾਂ ਨੂੰ ਸਾਹ ਲੈਣ ਦੀ ਸਮੱਸਿਆ ਆਉਂਦੀ ਆ। ਕੁੱਲ ਮਿਲਾ ਕੇ ਜਿਹੜਾ ਕਿ ਵਾਤਾਵਰਨ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਇਸ ਚੀਜ਼ ਨੂੰ, ਵਾਤਾਵਰਨ ਨੂੰ ਦੇਖਦੇ ਹੋਏ ਮੈਂ ਆਪਣੇ ਮਨ ਦੇ ਵਿੱਚ ਮੇਰੇ ਖਿਆਲ ਆਇਆ ਵੀ ਕਿਉਂ ਨਾ ਆਪਾਂ ਕਿਸੇ ਤੋਂ ਆਪਾਂ ਕੋਈ ਆਸ ਨਾ ਰੱਖੀਏ, ਆਪਾਂ ਆਪਦੇ ਸ਼ੁਰੂਆਤ ਕਰੀਏ ਵੀ ਆਪਾਂ ਵਾਤਾਵਰਨ ਨੂੰ, ਛੋਟੀ ਜਿਹੀ ਕੋਸ਼ਿਸ਼ ਸਾਡੀ ਵੀ ਆਪਾਂ ਵਾਤਾਵਰਨ ਬਚਾ ਸਕੀਏ ਜਿੰਨਾ ਕੁ ਹੋ ਸਕਦਾ। ਪਹਿਲਾਂ ਅਸੀਂ ਵੀ ਬਹੁਤ ਪਹਿਲਾਂ ਅੱਗ ਲਾਉਂਦੇ ਰਹੇ ਹਾਂ, ਹੁਣ 2 ਸਾਲ ਹੋ ਗਏ ਸਾਨੂੰ, ਅਸੀਂ ਅੱਗ ਬਿਲਕੁਲ ਲਾਉਣੀ ਬੰਦ ਕਰਤੀ। ਅਸੀਂ ਗੱਠਾਂ ਬਣਾਉਂਦੇ ਹਾਂ, ਇਹਦੇ ਨਾਲ ਸਾਡਾ ਯਾਨੀ ਕਿ ਜਿਹੜਾ ਵਾਤਾਵਰਨ ਆ ਉਹ ਸਾਰਾ ਸਹੀ ਰਹਿੰਦਾ ਸਾਡੇ ਮੁਤਾਬਕ ਤਾਂ।
ਇਹ ਤੁਹਾਡੀ ਜ਼ਮੀਨ ਕਿੰਨੀ ਕੁ ਹੋਊਗੀ ਬਾਈ ਜੀ ਜਿੱਥੇ ਤੁਸੀਂ ਗੱਠਾਂ ਬਣਾਈਆਂ ਨੇ?
ਮੇਰੇ ਕੋਲ 20 ਕਿੱਲੇ ਵਾਹਣ ਆਈ ਤਕਰੀਬਨ ਸਾਡਾ।
ਅੱਛਾ, 20 ਕਿੱਲੇ ਦੇ ਵਿੱਚ ਵੀ ਸਾਰੀਆਂ ਤੁਸੀਂ ਗੱਠਾਂ ਬਣਾਈਆਂ ਨੇ।
ਹਾਂਜੀ ਹਾਂਜੀ, ਮੈਂ ਸਾਰੀਆਂ ਇਹਦੇ ਗੱਠਾਂ ਬਣਾਉਂਦਾ।
ਤੇ ਇਹਨਾਂ ਦਾ ਫਿਰ ਅੱਗੇ ਨਿਪਟਾਰਾ ਤੁਸੀਂ ਕਿਵੇਂ ਕਰਦੇ ਹੋਗੇ?
ਨਿਪਟਾਰਾ ਜੀ ਇਹਦਾ ਸਾਡੇ ਇੱਥੇ ਇੱਕ ਡੰਪ ਬਣਿਆ ਹੋਇਆ ਜੀ।
ਡੰਪ ਇਹ ਕਿੱਥੇ, ਇੱਥੇ ਬੱਲੋ ਦੇ ਵਿੱਚ ਹੀ ਬਣਿਆ ਹੋਇਆ?
ਹਾਂਜੀ, ਸਾਡੇ ਗੁਰਮੀਤ ਸਿੰਘ ਦੇ ਨਾਮ ਦੀ ਇੱਕ ਲੱਗੀ ਹੋਈ ਸਾਡੀ ਫੈਕਟਰੀ ਜੀ, ਗੁਰਮੀਤ ਸਿੰਘ ਸੇਵਾ ਸੰਸਥਾ ਬਣੀ ਹੋਈ ਆ, ਤੇ ਉਹਨਾਂ ਵੱਲੋਂ ਸਾਡੇ ਇੱਕ ਇੱਥੇ ਡੰਪ ਤਿਆਰ ਕੀਤਾ ਗਿਆ ਹੈਗਾ।
ਅੱਛਾ। ਹਾਂਜੀ ਹਾਂਜੀ।
ਉਹ ਇਸ ਪਰਾਲੀ ਦੀ ਸਾਂਭ ਸੰਭਾਲ ਉੱਥੇ ਉਹ ਕਰਦੇ ਨੇ।
ਅੱਛਾ।
ਉਹਦਾ ਇਹ ਸੋਚ ਸੀਗੀ ਵੀ ਅਸੀਂ ਪਰਾਲੀ ਦੇ ਵਿੱਚੋਂ ਇੱਕ ਫੈਕਟਰੀ ਲਾਉਣਾ ਚਾਹੁੰਦੇ ਸੀ, ਵੀ ਅਸੀਂ ਜਿਹੜੀ ਪਰਾਲੀ ਦੀ ਇੱਕ ਗਿੱਟੀ ਤਿਆਰ ਕਰਾਂਗੇ, ਤੇ ਉਹਦੇ ਕਰਕੇ ਉਹਨਾਂ ਨੇ ਇੱਥੇ ਇੱਕ ਡੰਪ ਤਿਆਰ ਕਰਿਆ ਹੈਗਾ।
ਅੱਛਾ।
ਸਾਡੀ ਜਿਹੜੀ ਸਾਰੀ ਪਰਾਲੀ ਆ ਇਹ ਉੱਥੇ ਜਾ ਕੇ ਸਟੋਰ ਹੋਊਗੀ।
ਤੇ ਉੱਥੇ ਫਿਰ ਤੁਹਾਨੂੰ ਇਹਦਾ ਕੋਈ ਵੀ ਪੈਸੇ ਵਗੈਰਾ ਮਿਲਦੇ ਆ ਜਾਂ ਵੀ ਕਿਵੇਂ ਇਹਦਾ ਸਿਸਟਮ ਹੈ ਤੁਹਾਡਾ?
ਨਹੀਂ, ਹਜੇ ਤੱਕ ਤਾਂ ਕੋਈ ਇਸ ਚੀਜ਼ ਦਾ ਕਲੀਅਰ ਨਹੀਂ ਹੋਇਆ, ਯਾਨੀ ਕਿ ਇਹਨਾਂ ਨਾਲ ਸਾਡੀ ਜਿਹੜੀ ਕਮਿਟਮੈਂਟ ਹੋਈ ਆ ਉਹ 500 ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਹੋਈ ਵੀ ਆ।
ਅੱਛਾ। 500 ਰੁਪਇਆ ਤੁਹਾਨੂੰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਦੇਣਗੇ ਉਹ?
ਹਾਂ, ਨਹੀਂ ਅਸੀਂ ਦੇਣਾ ਜੀ ਇਹਨਾਂ ਨੂੰ।
ਅੱਛਾ, ਤੁਸੀਂ ਦੇਣਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ, ਜਿਹੜੇ ਵੀ ਮਤਲਬ ਬਣਾ ਰਹੇ ਆ ਤੁਸੀਂ ਉਹਨਾਂ ਨੂੰ ਦੇਣਾ? ਨਹੀਂ, ਫਿਰ ਜਿੱਥੇ ਤੁਸੀਂ ਜਮ੍ਹਾਂ ਕਰਵਾਉਣੇ ਉਹਨਾਂ ਵੱਲੋਂ ਤਾਂ?
ਹਾਂਜੀ, ਅਸੀਂ ਉਹਨਾਂ ਨੂੰ ਦੇਣਾ। ਉਹ ਇਹਨਾਂ ਦਾ ਰਹਿ ਗਿਆ ਜੀ, ਜਿਵੇਂ ਕਿ ਉਹਨਾਂ ਨਾਲ ਕੋਈ ਇਹਨਾਂ ਦਾ ਹੈਗਾ।
ਅੱਛਾ, ਇਹਨਾਂ ਦਾ ਕੰਟਰੈਕਟ ਕੀਤਾ ਹੋਇਆ।
ਹਾਂਜੀ ਹਾਂ, ਉਹ ਇਹਨਾਂ ਨੇ ਕਰਨਾ ਗਾ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਪਿੰਡ ਦੇ ਵਿੱਚ ਤੁਹਾਡੇ ਆਸ-ਪਾਸ ਦਾ ਮਾਹੌਲ ਆ ਵੀ ਤੁਸੀਂ ਇਨ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਲੋਕਾਂ ਨੂੰ ਇਹਦੇ ਬਾਰੇ ਥੋੜਾ ਜਿਹਾ ਸੋਚਣਾ ਚਾਹੀਦਾ ਜਾਂ ਵੀ ਲੋਕਾਂ ਨੂੰ ਪਰਾਲੀ ਦੀਆਂ ਗੱਠਾਂ ਬਣਾਉਣੀਆਂ ਚਾਹੀਦੀਆਂ, ਜਾਂ ਕਿਤੇ ਨਾ ਕਿਤੇ ਸਾਡੇ ਮਨ ਦੇ ਵਿੱਚ ਇਹ ਵਹਿਮ ਕਿਉਂ ਆ ਵੀ ਇਹਦੇ ਨਾਲ ਸਾਡੀ ਜਿਹੜੀ ਫਸਲ ਹੈ ਵਧੀਆ ਨਹੀਂ ਹੋਣੀ, ਜਾਂ ਇਹਦੇ ਨਾਲ ਸਾਡੇ ਜ਼ਮੀਨ ਦੇ ਤੱਤ ਮਰ ਜਾਣਗੇ, ਜਾਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ 2 ਸਾਲ ਹੋ ਗਏ ਸਾਨੂੰ ਬਣਾਉਂਦਿਆਂ ਨੂੰ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਤੇ ਗੱਠਾਂ ਬਣ ਜਾਂਦੀਆਂ ਨੇ, ਤੇ ਜਿਹੜੀ ਇਹਦੀ ਰਹਿੰਦ ਖੂੰਹਦ ਆ ਫਸਲ ਦੀ ਥੱਲੇ ਰਹਿ ਜਾਂਦੀ ਆ, ਉਹਨੂੰ ਅਸੀਂ ਯਾਨੀ ਕਿ ਵਾਹ ਕੇ ਤਵੀਆਂ ਨਾਲ ਵੀ ਵਾਹ ਕੇ ਵਾਹਣ ਤਿਆਰ ਕਰਨਾ ਹੋਇਆ ਵੀ ਤਿਆਰ ਹੋ ਜਾਂਦਾ। ਨਹੀਂ ਜਿਹੜੇ ਅੱਜ ਕੱਲ੍ਹ ਦੀ ਤਕਨੀਕ ਨਾਲ ਚੱਲੇ ਸੁਪਰ ਸੀਡਰ, ਉਹਦੇ ਨਾਲ ਮੈਂ ਬਿਜਾਈ ਕਰ ਦਾਂਗਾ। ਜਿਹੜੀ ਰਹਿੰਦ ਖੂੰਹਦ ਆ ਸਾਰੀ ਉਹ ਵਿੱਚ ਗਲ ਸੜ ਜਾਂਦੀ ਆ, ਤੇ ਜਿਹੜੀ ਧਰਤੀ ਦੀ ਉਪਜਾਊ ਸ਼ਕਤੀ ਆ ਤੇ ਹੋਰ ਵੀ ਜ਼ਿਆਦਾ ਇਹਨਾਂ ਵੱਧਦੀ ਆ। ਤੇ ਬਾਕੀ ਗੱਲ ਰਹਿ ਗਈ ਜਿਹੜਾ ਯੂਰੀਆ ਜੀ, ਉਹ ਵੀ ਇਹਦੇ ਵਿੱਚ ਬਹੁਤ ਘੱਟ ਪੈਂਦਾ ਗਾ।
ਅੱਛਾ।
ਹਾਂਜੀ, ਉਹ ਇਹ ਖਾਦ ਦਾ ਕੰਮ ਹੀ ਕਰਦੀ ਆ।
ਫਿਰ ਇਹਨੂੰ ਤੁਸੀਂ ਵਿੱਚ ਹੀ ਵਾਹ ਦਿੰਦੇ ਹੋਗੇ?
ਹਾਂਜੀ ਹਾਂਜੀ, ਵਿੱਚ ਹੀ ਅਸੀਂ ਇਹਨੂੰ ਮਲਚਰ ਕਰਕੇ ਵਿੱਚ ਹੀ ਵਾਹ ਦਿੰਦੇ ਹਾਂ ਜੀ।
ਹਾਂ, ਵੀ ਬਾਕੀ ਇਹਦੇ ਨਾਲ ਤਾਂ ਗਲਣ ਸੜਨ ਨਾਲ ਤਾਂ ਹੋਰ ਵੀ ਜ਼ਿਆਦਾ ਵੀ ਜਿਹੜਾ ਮਿੱਟੀ ਹੈ ਨਾ ਵਧੀਆ ਬਣ ਜਾਂਦੀ ਆ।
ਹਾਂਜੀ ਹਾਂਜੀ, ਜ਼ਮੀਨ ਦੀ ਜਿਹੜੀ ਹਾਂ ਉਪਜਾਊ ਸ਼ਕਤੀ ਵਧ ਜਾਂਦੀ ਹੈ ਇਸ ਚੀਜ਼ ਨਾਲ।
ਅੱਛਾ। ਤੇ ਬਾਕੀ ਜੇ ਤੁਹਾਡਾ ਪਿੱਛੇ ਜਿਹੜੇ ਬਣਾ ਰਹੇ ਆ ਗੱਠਾਂ, ਤੇ ਇਹ ਵੀ ਜਿਵੇਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ ਵੀ ਮੈਂ ਗੱਠਾਂ ਬਣਾਉਣੀਆਂ, ਇਹਨਾਂ ਨਾਲ ਫਿਰ ਤੁਸੀਂ ਕਿਵੇਂ ਸੰਪਰਕ ਕੀਤਾ, ਜਾਂ ਵੀ ਇਹ ਆਸ-ਪਾਸ ਪਿੰਡਾਂ ਦੇ ਵਿੱਚ ਇਹ ਕੰਮ ਕਰ ਰਹੇ ਆ ਜਾਂ ਕਿਵੇਂ ਤੁਸੀਂ?
ਇਹਨਾਂ ਨੂੰ ਤਾਂ ਮੈਂ ਬਹੁਤ ਟੈਲੀਫੋਨ ਕੀਤੇ ਜੀ, ਮੈਨੂੰ ਘੱਟੋ ਘੱਟ 12-13 ਦਿਨ ਹੋ ਗਏ ਇਹਨਾਂ ਨੂੰ ਫੋਨ ਕਰਦਿਆਂ ਨੂੰ ਵੀ ਆ ਜਾਓ ਮੇਰੀਆਂ ਗੱਠਾਂ ਬਣਾ ਦਿਓ। ਕਹਿੰਦੇ ਬਾਈ ਸਾਡੇ ਕੋਲ ਟਾਈਮ ਨਹੀਂ ਹੈਗਾ। ਮੈਂ ਵੀ ਜਿਵੇਂ ਮਰਜ਼ੀ ਕਰੋ, ਮੈਂ ਤਾਂ ਅੱਗ ਨਹੀਂ ਲਾਉਣੀ, ਮੇਰਾ ਮਨ ਆ, ਮੈਨੂੰ 2 ਸਾਲ ਹੋ ਗਏ ਮੈਂ ਅੱਗ ਨਹੀਂ ਲਾਉਂਦਾ, ਮੈਂ ਇਸ ਵਾਰ ਵੀ ਅੱਗ ਨਹੀਂ ਲਾਉਣੀ। ਤੇ ਇਹਨਾਂ ਨੂੰ ਫਿਰ ਮੈਂ ਕਾਫੀ ਸਮੇਂ ਤੋਂ ਫੋਨ ਕਰਦਾ ਰਿਹਾ, ਤੇ ਫਿਰ ਇਹ ਰਾਤ ਮੇਰੇ ਕੋਲੇ ਆ ਗਏ ਜੀ।
ਅੱਛਾ।
ਤੇ ਰਾਤ ਆ ਕੇ ਇਹਨਾਂ ਨੇ ਫਿਰ ਵਿੱਚੋਂ ਆਦੇ ਪਿੱਛੇ ਇਹਨਾਂ ਦੀ ਪੱਖੋਂ ਕਲਾਂ ਮਸ਼ੀਨ ਚੱਲਦੀ ਸੀ, ਉੱਥੇ ਵਿਚਾਲੇ ਕੰਮ ਛੱਡ ਕੇ ਸਪੈਸ਼ਲ ਮੇਰਾ ਬਣਾਉਣ ਆਏ ਜੀ, ਮੇਰਾ ਸਾਰਾ ਬਣਾ ਕੇ ਜਾਣਗੇ ਜੀ।
ਬਾਕੀ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਉਹ ਆਪਦੇ ਮਨ ਦੇ ਵਿੱਚੋਂ ਇਹ ਵਹਿਮ ਕੱਢ ਦੇਣ ਵੀ ਪਰਾਲੀ ਨੂੰ ਅੱਗ ਲਾਉਣਾ ਹੀ ਸਾਡਾ ਇੱਕ ਜਿਹੜਾ ਅਸਲੀ ਮਕਸਦ ਰਹਿ ਗਿਆ, ਜਾਂ ਅਸੀਂ ਇਹਦੇ ਲਈ ਕੋਈ ਹੋਰ ਵੀ ਇੱਕ ਵਧੀਆ ਤਰੀਕਾ ਕਰ ਸਕਦੇ ਹਾਂ, ਗੱਠਾ ਬਣਾ ਕੇ ਜਿਹੜਾ ਅਸੀਂ ਡੰਪ ਦੇ ਵਿੱਚ ਜਾ ਕੇ ਅਸੀਂ ਇਹ ਚੀਜ਼ ਨੂੰ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ, ਐਨਵਾਇਰਮੈਂਟ ਨੂੰ ਵਧੀਆ ਬਣਾ ਸਕਦੇ ਹਾਂ, ਤਾਂ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਸਾਡਾ ਮੈਸੇਜ ਇਹੀ ਹੈ ਜੀ ਵੀ ਤੁਸੀਂ ਅੱਗ ਨਾ ਲਾਇਆ ਕਰੋ, ਤੇ ਵੱਧ ਤੋਂ ਵੱਧ ਆਹ ਜਿਹੜੀਆਂ ਗੱਠਾਂ ਨੇ ਤੁਸੀਂ ਇਹ ਬਣਾਓ। ਤੇ ਸਾਡੀ ਸਰਕਾਰ ਨੂੰ ਵੀ ਬੇਨਤੀ ਆ ਵੀ ਜਿਹੜੀਆਂ ਸਾਡੀਆਂ ਇਸ ਤਰ੍ਹਾਂ ਦੀ ਕੋਈ ਫੈਕਟਰੀ ਆ, ਕੋਈ ਸਾਡੇ ਨੇੜੇ ਇਸ ਤਰ੍ਹਾਂ ਦੀ ਕੋਈ ਫੈਕਟਰੀ ਲਾਈ ਜਾਵੇ, ਜਿਹੜੀਆਂ ਗੱਠਾਂ ਦੀ ਸਾਂਭ ਸੰਭਾਲ ਹੋ ਸਕੇ ਤੇ ਸਾਨੂੰ ਇਹੋ ਜਿਹੇ ਸੰਦ ਦਿੱਤੇ ਜਾਣ ਜਿਹੜਾ ਕਿ ਸਾਡਾ ਖੇਤੀ ਦਾ ਧੰਦਾ ਜਿਹੜਾ ਉਹ ਸੌਖਾ ਹੋ ਜੇ ਇਹਨਾਂ ਚੀਜ਼ਾਂ ਦੇ ਨਿਪਟਾਰੇ ਵਾਸਤੇ ਜੀ। ਹਾਂਜੀ।
ਚਲੋ ਇਹ ਵਧੀਆ ਗੱਲ ਹੈ ਜੀ, ਸਰਕਾਰ ਨੂੰ ਵੀ ਥੋੜਾ ਜਿਹਾ ਇਹਦੇ ਬਾਰੇ ਸੋਚਣਾ ਚਾਹੀਦਾ ਗਾ ਕਿ ਕਿਸਾਨ ਹੀ ਇਕੱਲਾ ਸਾਰਾ ਕੁਝ ਕਰੇ, ਤਾਂ ਥੋੜਾ ਜਿਹਾ ਸਰਕਾਰ ਉਹਨਾਂ ਦਾ ਥੋੜਾ ਜਿਹਾ ਇਹਦੇ ਵਿੱਚ ਯੋਗਦਾਨ ਦੇਵੇ, ਸਹਿਯੋਗ ਦੇਵੇ ਉਹਨਾਂ ਨੂੰ, ਚਾਹੇ ਉਹਨਾਂ ਦੀ ਸੰਦਾਂ ਦੇ ਵਿੱਚ ਹੋਵੇ, ਖੇਤੀ ਦੇ ਵਿੱਚ ਹੋਵੇ, ਚਾਹੇ ਉਹਨਾਂ ਨੂੰ ਕੋਈ ਬੀਜਾਂ ਦੇ ਵਿੱਚ ਹੋਵੇ ਜਾਂ ਉਹਨਾਂ ਦੀ ਕੋਈ ਵੀ ਇਸ ਦੇ ਜਿਹੜਾ ਉਹਨਾਂ ਦਾ ਖਰਚਾ ਆਉਂਦਾ ਉਹਨਾਂ ਨੂੰ ਉਹ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਵੈਸੇ ਸਰਕਾਰ ਵੱਲੋਂ ਇਹ ਐਲਾਨਿਆ ਗਿਆ ਕਿ ਵੀ ਜਿਹੜਾ ਪਿੰਡ ਪਰਾਲੀ ਨੂੰ ਅੱਗ ਨਹੀਂ ਲਾਵੇਗਾ ਉਹਨਾਂ ਨੂੰ 5 ਲੱਖ ਰੁਪਇਆ ਦਿੱਤਾ ਜਾਵੇਗਾ। ਕੀ ਤੁਹਾਡੇ ਪਿੰਡ ਦੇ ਵਿੱਚ ਇਹ ਮਤਲਬ ਸਕੀਮ ਚੱਲ ਪਾਊਗੀ ਜਾਂ ਨਹੀਂ?
ਨਹੀਂ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਹ ਸਕੀਮ ਚੱਲੇ, ਕਿਉਂਕਿ ਸਾਡਾ ਜਿਹੜਾ ਪਿੰਡ ਆ ਹਰ ਇੱਕ ਕੰਮ ਵਾਸਤੇ ਪਹਿਲ ਕਰਕੇ ਸਾਡੇ ਬੱਲੋ ਪਿੰਡ ਤੋਂ ਹੀ ਪਹਿਲ ਹੁੰਦੀ ਆ ਹਰ ਇੱਕ ਕੰਮ ਵਾਸਤੇ। ਤੇ ਸਾਡੇ ਇੱਕ ਸੰਸਥਾ ਬਣੀ ਵੀ ਆ ਸਵਰਗਵਾਸੀ ਗੁਰਬਚਨ ਸਿੰਘ ਸੇਵਾ ਸਮਿਤੀ, ਤੇ ਉਹਦੇ ਵਿੱਚ ਵਧੀਆ ਜਿਹੜੀ ਟੀਮ ਆ ਬਹੁਤ ਵਧੀਆ ਵਰਕ ਕਰ ਰਹੀ ਆ, ਲੋਕਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਆ, ਚੰਗੇ ਚੰਗੇ ਕੰਮ ਕਰਦੀ ਆ। ਸਾਨੂੰ ਵੀ ਉਹਨਾਂ ਨੇ ਇਹ ਚੇਤਕ ਲਾਈ ਆ ਵੀ ਤੁਸੀਂ ਇਸ ਤਰ੍ਹਾਂ ਕਰਕੇ ਗੱਠਾਂ ਬਣਵਾਇਆ ਕਰੋ ਵੀ ਇੱਕ ਦੋ ਸਾਲ ਤੁਹਾਨੂੰ ਇੱਕ ਵਾਰੀ ਤੁਹਾਨੂੰ ਔਖਾ ਲੱਗੂਗਾ, ਪਰ ਇਹ ਔਖਾ ਕੰਮ ਨਹੀਂ ਹੈਗਾ। ਪਰ ਅਸੀਂ ਚਾਹੁੰਦੇ ਆ ਵੀ ਜਿਸ ਤਰ੍ਹਾਂ ਮੈਂ ਗੱਠਾਂ ਬਣਾਉਣਾ ਗਾ, ਮੈਂ ਹਵਾ ਪਾਣੀ ਨਹੀਂ ਦੂਸ਼ਿਤ ਕਰਦਾ, ਇਸ ਤਰ੍ਹਾਂ ਵੀ ਮੇਰੀ ਦੂਜੇ ਸੱਜਣਾਂ ਨੂੰ ਵੀ ਬੇਨਤੀ ਆ, ਕਿਸਾਨ ਭਰਾਵਾਂ ਨੂੰ, ਵੀ ਤੁਸੀਂ ਇਸ ਤਰ੍ਹਾਂ ਜਿਹੜੀ ਇਹਦੀ ਸਾਂਭ ਸੰਭਾਲ ਆ, ਗੱਠਾਂ ਬਣਵਾਓ ਤਾਂ ਕਿ ਜਿਹੜਾ ਵਾਤਾਵਰਨ ਆ ਉਹ ਦੂਸ਼ਿਤ ਨਹੀਂ ਹੋਵੇਗਾ।
ਚਲੋ ਵਧੀਆ ਗੱਲ ਆ ਜੀ, ਤੁਹਾਡੇ ਨਾਲ ਅਸੀਂ ਵੀ ਤੁਹਾਡੇ ਨਾਲ ਸਹਿਮਤ ਆ ਵੀ ਤੁਸੀਂ ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਪਰ ਮੈਂ ਆਸ-ਪਾਸ ਇੱਥੇ ਦੇਖਿਆ ਗਾ ਵੀ ਜਿਹੜਾ ਖੇਤਾਂ ਦਾ ਮਾਹੌਲ ਬਹੁਤ ਖਰਾਬ ਹੋ ਚੁੱਕਿਆ ਗਾ, ਅਸਮਾਨ ਦੇ ਵਿੱਚ ਜਿਹੜਾ ਧੂੰਆਂ ਹੀ ਧੂੰਆਂ ਛਾਇਆ ਹੋਇਆ ਗਾ, ਸਾਹ ਲੈਣ ਦੇ ਵਿੱਚ ਤੇ ਬੋਲਣ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਤੇ ਸਾਡੇ ਬੱਚਿਆਂ ਬਜ਼ੁਰਗਾਂ ਨੂੰ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ ਆ। ਤਾਂ ਥੋੜਾ ਜਿਹਾ ਸਾਨੂੰ ਸੋਚਣਾ ਚਾਹੀਦਾ ਗਾ ਤੇ ਥੋੜਾ ਜਿਹਾ ਸਹਿਯੋਗ ਸਾਡੀ ਸਰਕਾਰ ਨੂੰ ਦੇਣਾ ਚਾਹੀਦਾ ਗਾ ਤਾਂ ਜੋ ਸਾਡੇ ਕਿਸਾਨ ਭਰਾ ਅੱਗ ਲਾਉਣ ਲਈ ਮਜਬੂਰ ਨਾ ਹੋਣ, ਤਾਂ ਸਾਡਾ ਜਿਹੜਾ ਵਾਤਾਵਰਨ ਆ ਸਹੀ ਤੇ ਜਿਹੜਾ ਪ੍ਰਦੂਸ਼ਿਤ ਤੋਂ ਰਹਿਤ ਹੋ ਸਕੇ। ਤਾਂ ਇਹ ਜਿਹੜਾ ਪਰਾਲੀ ਦਾ ਨਿਪਟਾਰਾ ਸਰਕਾਰ ਨੂੰ ਕਰਨਾ ਚਾਹੀਦਾ। ਮੈਂ ਬਾਈ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੀ ਹਾਂ ਤੇ ਵਧਾਈ ਦੇ ਪਾਤਰ ਨੇ ਵੀਰ ਜੋ ਪਿੰਡ ਬੱਲੋ ਦੇ ਵਿੱਚੋਂ ਇੱਕ ਵੱਖਰਾ ਉਪਰਾਲਾ ਲੈ ਕੇ ਆ ਰਹੇ ਨੇ, ਕਿਉਂਕਿ ਆਸ-ਪਾਸ ਪਿੰਡਾਂ ਦੇ ਵਿੱਚ ਤਾਂ ਮੈਂ ਮਾਹੌਲ ਬਹੁਤ ਦੇਖਿਆ ਗਾ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਪਰ ਮੈਂ ਪਿੰਡ ਦੇ ਵਿੱਚ ਬਾਈ ਜੀ ਵੱਲੋਂ ਵੱਖਰਾ ਉਪਰਾਲਾ ਦੇਖ ਕੇ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ। ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਬਾਈ ਜੀ ਦਾ। ਜੇ ਤੁਹਾਨੂੰ ਵੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਬਹੁਤ ਬਹੁਤ ਧੰਨਵਾਦ ਜੀ।